ਸਸ ਸਾਲ ਦੋਸਤੋ ਕਿ ਅੱਜ ਆ ਠੀਕ ਹੋ ਸਾਰੇ ਵੈਲ ਯਾਰ ਬਹੁਤ ਸਾਰੇ ਇਹ ਮੀਡੀਆ ਵਾਲੇ ਨੇ ਸਾਡੇ ਪੰਜਾਬ ਦੇ ਜੇ ਬਹੁਤ ਸਾਰੇ ਕਈ ਇਸ ਤਰ੍ਹਾਂ ਦੇ ਵਿਚਾਰੇ ਪੰਜਾਬੀ ਆ ਕੇ ਫੇਕ ਪੰਜਾਬੀ ਜਿਹੜੇ ਪੂਰੀ ਇਨਫੋਰਮੇਸ਼ਨ ਨਹੀਂ ਲੈਂਦੇ ਕਿਸੇ ਬੰਦੇ ਦੇ ਲੇਕਿਨ ਉਹਦੇ ਬਾਰੇ ਸ਼ੁਰੂ ਹੋ ਜਾਂਦੇ ਬੋਲਣਾ ਵਾਹ ਵਾਹ ਝੋਕਣਾ ਸ਼ੁਰੂ ਕਰ ਦਿੰਦੇ ਤੇ ਬੋਲਦਾ ਆਮ ਸ਼ੋਰ ਕਿ ਮੇਰੇ ਜਿਹੜੇ ਚਾਣ ਵਾਲੇ ਉਹ ਮੇਰੇ ਨਾਲ ਨੇ ਤੇ ਜਿਹੜੇ ਮੇਰੇ ਹੇਟਰਸ ਨੇ ਉਹ ਵੀ ਮੇਰੇ ਨਾਲ ਨਹੀਂ ਵਿਚਾਰੇ ਦੂਰ ਰਹਿ ਕੇ ਵੀ ਰਹਿੰਦੇ ਮੇਰੇ ਕੋਲੇ ਨੇ ਤਾਂ ਮੈਨੂੰ ਕੋਈ ਫਰਕ ਨਹੀਂ ਪੰਦਾ ਤੁਸੀਂ ਕਮੈਂਟਸ ਲਿਖਦੇ ਹੋ ਉਲਟੇ ਜਿਹਾ ਸਿੱਧੇ ਔਰ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਜਿਹੜੇ মিডিਆ ਵਾਲੇ মিডিਆ ਚ ਵੀ ਜਿਹੜੇ ਵੱਡੇ ਨੇ ਜਿਹੜੇ ਐਂ ਝਾਊਮਾ ਨੇ ਜਿਹੜੇ মিডিਆ ਜਿਹੜੇ ਆਪਣੇ ਵਿਚਾਰੇ ਪੋਡਕਾਸਟ ਛੋਟੇ ਛੋਟੇ ਖੋਲ ਕੇ ਬੈਠੇ ਨੇ ਕਿ ਭਰਾਵੋ ਤੁਸੀਂ ਪਹਿਲਾਂ ਪੂਰੀ ਇਨਫੋਰਮੇਸ਼ਨ ਲਿਆ ਕਰੋ ਬੰਦੇ ਦੇ ਬਾਰੇ ਫਿਰ ਆਪਣੀ ਬਕਵਾਸ ਕਰਿਆ ਕਰੋ ਉਹ ਜਿਹੜੀ ਤੁਸੀਂ ਬਕਵਾਸ ਕਰਦੇ ਹੋ ਜਿਸ ਤੋਂ ਮੰਨੂ ਹਮੇਸ਼ਾ ਗੁੱਸਾ ਆਉਂਦਾ ਲੇਕਿਨ ਮੈਂ ਕਦੇ ਵੀ ਸਾਹਮਣੇ ਬੋਲਿਆ ਨਹੀਂ ਉਹ ਇਹ ਹੈ ਕਿ ਹਮੇਸ਼ਾ ਇੱਕੋ ਤੁਸੀਂ ਕੁਐਸਚਨ ਕਰਦੇ ਹੋਗੇ ਯਾਰ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਤੇ ਮਿਕਾ ਸਿੰਘ ਕਿੱਥੇ ਸੀ ਉਦੋਂ ਕਿਉਂ ਨਹੀਂ ਖੜਾ ਹੋਇਆ ਉਦੋਂ ਕਿਉਂ ਫਰਾਣਾ ਪਲੀਜ਼ ਮੇਰਾ ਇਹ ਵੀਡੀਓ ਦੇਖਿਓ ਤੇ ਫੇਰ ਮੈਨੂੰ ਦੱਸਿਓ ਔਰ ਜਿੰਨੇ ਵੀ ਮੇਰੇ ਭਰਾ ਮੇਰੇ ਨਾਲ ਨੇ ਇਹ ਵੀਡੀਓ ਸ਼ੇਅਰ ਕਰਿਓ ਕਿ ਮੈਂ ਕੀ ਕੀ ਕਿੱਦਾਂ ਕਿਸਾਨਾਂ ਲਈ ਔਰ ਕੀ ਕੀ ਹੋਰ ਕਰਦਾ ਰਾਵਾਂਗਾ ਤੇ ਇਹ ਵੀਡੀਓ ਦੇਖੋ ਅਗਲੇ ਵੀਡੀਓ ਮੈਂ ਹੋਰ ਪਾਵਾਂਗਾ ਉਥੇ ਜਦੋਂ ਮੈਂ ਹੋਰ ਖੁੱਲ ਕੇ ਗੱਲ ਕਰਾਂਗਾ ਲੇਕਿਨ ਉਸ ਟਾਈਮ ਬਿਕੋਜ਼ ਆਈ ਲਵ ਕਿਸਾਨ ਫਾਰਮਰਸ ਇਹ ਮੇਰਾ ਵੀਡੀਓ ਦੇਖਿਓ ਔਰ ਇਹਨੂੰ ਸ਼ੇਅਰ ਕਰਿਓ ਸਪੈਸ਼ਲੀ ਉਹ ਗਦਿਆਂ ਲਈ ਜਿਹੜੇ ਮੈਨੂੰ ਕਹਿੰਦੇ ਨੇ ਯਾਰ ਮੀਕਾ ਕਿੱਥੇ ਸੀਗਾ ਜਦੋਂ ਕਿਸਾਨ ਅੰਦੋਲਨ ਹੋਇਆ ਮੀਕਾ ਕਿੱਥੇ ਸੀ ਇਹ ਵੀਡੀਓ ਦੇਖਿਓ ਚੱਕ ਦੋ ਫੱਟੇ ਸਤਿ ਸ੍ਰੀ ਅਕਾਲ ਅੱਜ ਅਸੀਂ ਕੁੰਡਲੀ ਬਾਰਡਰ ਤੇ ਖੜੇ ਆ ਜਿੱਥੇ ਕਿ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ ਮਿੱਕਾ ਭਾਜੀ ਜਿਹੜੇ ਉਹਨਾਂ ਦੀ ਆਰਗੇਨਾਈਜੇਸ਼ਨ ਡਿਵਾਈਨ ਟੱਚ ਦੇ ਸਾਰੇ ਮੈਂਬਰ ਸਾਡੇ ਨਾਲ ਜੁੜੇ ਨੇ ਤੇ ਬਹੁਤ ਵੱਡੀ ਸੇਵਾ ਸਾਡੇ ਵਾਸਤੇ ਲੈ ਕੇ ਆਏ ਨੇ ਉਹਨਾਂ ਨੂੰ ਸਿਰਫ ਦੱਸਣ ਦੀ ਲੋੜ ਹੈ ਤੇ ਕੋਈ ਘਾਟ ਨਹੀਂ ਆਈਗੀ ਇੱਥੇ ਤੇ ਭਾਜੀ ਉਹਨਾਂ ਦਾ ਮਿੱਕਾ ਸਿੰਘ ਭਾਜੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਆ ਉਹਨਾਂ ਨੂੰ ਇੱਕ ਮਾੜਾ ਜਿਹਾ ਫੋਨ ਕੀਤਾ ਤੇ ਉਹਨਾਂ ਨੇ ਦੱਸ ਹੀ ਦਿੱਤਾ ਕਿ ਸਾਰਾ ਕੁਝ ਭੇਜਿਆ ਆ ਨਾਲੋ ਨਾ ਨੇ ਵੀ ਕਹਿ ਕੇ ਜਦੋਂ ਵੀ ਕੋਈ ਲੋਡ ਹੋਵੇ ਮੈਨੂੰ ਕਹਿਣਾ ਉਸੇ ਟਾਈਮ ਆ ਜੋ ਵੀ ਚਾਹੀਦਾ ਹੋਵੇ ਮੈਡੀਸਨ ਹਾਲਾਂਕਿ ਤੁਸੀਂ ਸ਼ਾਇਦ ਮੈਡੀਸਨ ਵੀ ਲੈ ਕੇ ਆਣਾ ਕਰ ਕੋਸ਼ਿਸ਼ ਜੀ